ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਖੜੇ ਹਾਂ, ਕਿਸਾਨ ਮਹਾਪੰਚਾਇਤ ਹੋ ਰਹੀ ਆ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ ਮਨਜੀਤ ਧਨੇਰ ਨੇ। ਧਨੇਰ ਸਾਹਿਬ, ਜਦੋਂ ਲੱਗਦਾ ਵੀ ਕਿਸਾਨ ਲਹਿਰ ਠੰਡੀ ਪੈ ਰਹੀ ਹੈ, ਵੈਸੇ ਹੀ ਲੱਗਦਾ ਹੁੰਦਾ ਥੋੜਾ ਥੋੜਾ ਜਿਹਾ ਕਦੇ ਦੇਖ ਗਏ ਆਪਾਂ ਹਨਾ, ਜਾਂ ਸਰਕਾਰਾਂ ਵੀ ਕਹਿ ਦਿੰਦੀਆਂ ਵੀ ਯਾਰ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ, ਕਿੱਥੋਂ ਆ ਜਾਂਦੇ ਆ ਇੰਨੇ ਲੋਕ?
ਲੋਕ ਸਾਡੀ ਬੁੱਕਲ ਦੇ ਵਿੱਚ ਹੀ, ਅਸੀਂ ਲੋਕਾਂ ਦੀ ਬੁੱਕਲ ਦੇ ਵਿੱਚ ਆ। ਬਸ ਥੋੜਾ ਜਿਹਾ ਨਾ ਢੰਗ ਦਾ ਫਰਕ ਹੁੰਦਾ ਵੀ ਕਿਹੜੇ ਢੰਗ ਨਾਲ ਲੋਕਾਂ ਨੂੰ ਲੜਾਉਣਾ। ਅਸੀਂ ਇਹ ਹਮੇਸ਼ਾ ਹੀ ਕਹਿੰਦੇ ਆ ਵੀ ਜਿਹੜਾ ਤਿੰਨ ਕਾਨੂੰਨਾਂ ਨੂੰ ਵਾਪਸ ਕਰਨ ਵਾਲਾ ਘੋਲ ਸੀ, ਉਹ ਵੀ ਸ਼ਾਂਤਮਈ ਰਹਿ ਕੇ ਲੜਿਆ। ਸਾਡੀ ਸਟਰਗਲ ਜਥੇਬੰਦੀ ਦਾ ਉਦੋਂ ਸੰਯੁਕਤ ਮੋਰਚੇ ਦੇ ਵਿੱਚ ਵੀ ਚੱਲਦੀ ਰਹੀ। ਅੱਜ ਵੀ ਸਾਡੀ ਸੀਗੀ ਵੀ ਸ਼ਾਂਤਮਈ ਸੰਘਰਸ਼ ਲੜੇ ਜਾ ਸਕਦੇ ਆ, ਜਿੱਤੇ ਜਾ ਸਕਦੇ ਆ। ਅਸੀਂ ਸ਼ਾਂਤਮਈ ਰਹਿ ਕੇ ਜਦੋਜਹਿਦ ਕਰਕੇ ਆਪਦੇ ਜਮਹੂਰੀ ਹੱਕ ਆ ਜਿਹੜੇ, ਉਹਨਾਂ ਨੂੰ ਬਹਾਲ ਕਰਾਉਣ ਦਾ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ ਅੱਜ ਦਿੱਲੀ ਦੀ ਤਖਤ ਦੇ ਹਿੱਕ ਤੇ ਪੈਰ ਧਰ ਕੇ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਰੈਲੀ ਕਰ ਰਹੇ ਹਾਂ। ਇਹ ਸਾਡਾ ਜਮਹੂਰੀ ਹੱਕ ਸੀ, ਅਸੀਂ ਬਹਾਲ ਕਰਾਇਆ।
ਜਿੱਥੇ ਜਿੱਥੇ ਵੀ ਪਹਿਲਾਂ ਜੋ ਧਰਨਾ ਮੁਜ਼ਾਹਰਾ ਹੋ ਸਕਦਾ ਸੀ, ਉਹ ਥਾਵਾਂ ਨੂੰ ਨਾ ਘਟਾਇਆ ਜਾ ਰਿਹਾ ਦਿਨੋਂ ਦਿਨ, ਵੀ ਹੁਣ ਇੱਥੇ ਨਹੀਂ ਹੋਇਆ, ਚਾਹੇ ਕਿਤੇ 144 ਦੀ ਦਲੀਲ ਦਿੱਤੀ ਜਾਂਦੀ ਹੈ, ਕੁਝ ਹੋਰ ਦਿੱਤੀ ਜਾਂਦੀ ਹੈ, ਪਰ ਜੇ ਇੰਨਾ ਇਕੱਠ ਆਊਗਾ ਇਹਨੂੰ ਤਾਂ ਕਿਸੇ ਸਰਕਾਰ ਕਿਵੇਂ ਰੋਕ ਲੂਗੀ?
ਦੇਖੋ, 144 ਇਹਨਾਂ ਕੋਲੇ ਬਹੁਤ ਵਧੀਆ ਹਥਿਆਰ ਆ, ਹੁਣ ਵੀ ਹੈਗਾ। ਕੱਲ੍ਹ ਦੇ ਦੋ ਵਾਰੀ ਤਾਂ ਸਾਨੂੰ ਅਰੈਸਟ ਕਰ ਲਿਆ, ਨਵੀਂ ਦਿੱਲੀ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ, ਕਹਿੰਦੇ 144 ਲੱਗੀ ਆ। ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਨਹੀਂ ਜਾਣ ਦਿੱਤਾ, ਪੁਰਾਣੀ ਦਿੱਲੀ 'ਚ ਹੀ ਰੱਖਿਆ ਹੋਇਆ। ਸਾਡੀਆਂ ਬਹੁਤ ਜਿਹੜੀਆਂ ਮਤਲਬ ਟੀਮਾਂ ਜਿਹੜੀਆਂ ਪਿੰਡਾਂ ਤੋਂ ਆ ਰਹੀਆਂ ਸੀ, ਰੇਲ ਗੱਡੀਆਂ ਤੋਂ ਉਤਰੀਆਂ, ਬਹੁਤੀਆਂ ਨੂੰ ਅਰੈਸਟ ਕਰਕੇ ਪੁਰਾਣੀ ਦਿੱਲੀ 'ਚ ਘੱਲਦੇ ਰਹੇ ਆ। ਪਰ ਅਸੀਂ ਕੁਛ ਤਾਂ ਜਿੱਤਿਆ ਨਾ, ਜਿਹੜੀ 144 ਸਾਰੀ ਦਿੱਲੀ 'ਚ ਸੀ, ਉਹ ਪੁਰਾਣੀ ਦਿੱਲੀ 'ਚੋਂ ਹਟਾ ਕੇ ਅੱਜ ਅਸੀਂ ਰੈਲੀ ਕਰਨੀ ਤਾਂ ਕਾਮਯਾਬ ਹੋ ਗਏ ਨਾ। ਇਦਾਂ ਹੀ ਮਤਲਬ ਜਿਹੜੇ ਲੋਕਾਂ ਦੇ ਜਦੋਂ ਹੌਸਲੇ ਵਧਣਗੇ, ਅੱਜ ਵੀ ਹਜੇ ਦਹਿਸ਼ਤ ਸੀ ਪੰਜਾਬ ਦੇ ਵਿੱਚ, ਜਿੱਡਾ ਵੱਡਾ ਇਕੱਠ ਹੋਣਾ ਚਾਹੀਦਾ ਸੀ, ਮੈਂ ਕਹਿੰਦਾ ਉਦੋਂ ਅਜੇ ਘਟੂਗਾ ਨਹੀਂ। ਸਾਡਾ ਤਿਆਰੀ ਇਦੋਂ ਵੱਧ ਸੀ, ਦਹਿਸ਼ਤ ਸੀ ਲੋਕਾਂ ਦੇ ਵਿੱਚ, ਉਹ ਦਹਿਸ਼ਤ ਨੂੰ ਚਲੋ ਤੋੜ ਕੇ ਜਿੰਨੇ ਵੀ ਲੋਕ ਵੱਧ ਤੋਂ ਵੱਧ ਆਏ ਉਹਨਾਂ ਨੂੰ ਸਲੂਟ ਆ, ਸਲਾਮ ਆ। ਪਰ ਹਕੂਮਤਾਂ ਦਾ ਇਹ ਭਰਮ ਜ਼ਰੂਰ ਤੋੜਤਾ ਵੀ ਜਿਹੜੇ ਮਤਲਬ ਲੋਕਾਂ ਦੇ ਕਾਫਲੇ ਹੁੰਦੇ ਆ, ਜਦੋਂ ਸਹੀ ਰਾਹ ਤੇ ਲੜਦੇ ਆ ਤਾਂ ਸਰਕਾਰਾਂ ਨੂੰ ਭਾਜੜਾਂ ਪਾ ਦਿੰਦੇ ਆ।
ਅੱਜ ਵਾਲੀ ਮਹਾਪੰਚਾਇਤ ਦਾ ਮਕਸਦ ਕੀ ਰਹਿਣ ਵਾਲਾ ਮੁੱਖ ਤੌਰ ਤੇ?
ਅੱਜ ਮੁੱਖ ਤਾਂ ਦੇਖੋ ਜਿਹੜੀਆਂ ਉਹ ਮੰਗਾਂ ਨੇ ਸੰਯੁਕਤ ਮੋਰਚੇ ਦੀਆਂ ਪਿਛਲੀਆਂ ਰਹਿੰਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਉਭਾਰਨ ਦਾ ਮੁੱਦਾ, ਉਹ ਮੈਨੂੰ ਲੱਗਦਾ ਸਾਰੀਆਂ ਚੋਂ ਮੁੱਖ ਇਹ ਆ ਵੀ ਜਮਹੂਰੀ ਹੱਕ ਬਹਾਲ ਕਰਾਉਣੇ ਆ ਜਿਹੜਾ, ਤੇ ਲੋਕਾਂ ਨੂੰ ਦੱਸਣਾ ਜੇ ਆਪਾਂ ਇਕੱਠੇ ਆ ਤਾਂ ਜਮਹੂਰੀ ਹੱਕ ਬਹਾਲ ਕਰ ਸਕਦੇ ਆ ਆਪਾਂ। ਤਾਂ ਅੱਜ ਵੀ ਵਿੰਗੇ ਤੜਿੰਗੇ ਰਾਹਾਂ ਰਾਹੀਂ ਲੋਕ ਕੱਚਿਆਂ ਰਾਹਾਂ ਰਾਹੀਂ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚੇ ਆ, ਚਾਹੇ ਇਹਨਾਂ ਨੇ ਵੱਡੀਆਂ ਸੜਕਾਂ ਬੰਦ ਕਰੀਆਂ ਹੋਈਆਂ।
ਜਦੋਂ ਹਰ ਇੱਕ ਨੂੰ ਪਤਾ ਵੀ ਇਕੱਠੇ ਹੋਏ ਬਿਨਾਂ ਨਾ ਤਾਂ ਗੁਜ਼ਾਰਾ ਤੇ ਹੱਲ ਇੱਕ ਹੀ ਆ, ਫੇਰ ਵੀ ਕਿਤੇ ਨਾ ਕਿਤੇ ਵੱਖਰੀ ਸੁਰ ਕਿਉਂ?
ਦੇਖੋ, ਇਹ ਤਾਂ ਹੁਣ ਤੁਸੀਂ ਦੇਖਦੇ ਹੋ ਵੀ ਜਿਹੜੇ ਇਕੱਠੇ ਹੋਣ ਵਾਲੇ ਹੋ ਕੇ ਆਏ ਆ, ਉਹ ਕਿੱਡੀ ਵੱਡੀ ਗਿਣਤੀ ਆ ਭਾਰਤ ਪੱਧਰ ਦੀ ਆ। ਜੇ ਕੋਈ ਛੋਟਾ ਵਿਚਾਰ ਇਸ ਗੱਲ ਦੀ ਪਾਲਣਾ ਕਰਦਾ, ਮੈਨੂੰ ਲੱਗਦਾ ਉਹਨਾਂ ਨੂੰ ਰੀਥਿੰਕ ਕਰਨਾ ਚਾਹੀਦਾ। ਅਪੀਲ ਹੀ ਆਪਣੀ, ਅਸੀਂ ਤਾਂ 6 ਮੈਂਬਰੀ ਕਮੇਟੀ ਵੀ ਬਣਾਈ ਆ, ਅਪੀਲ ਹੀ ਕਰ ਸਕਦੇ ਆ ਉਹਨਾਂ ਲੋਕਾਂ ਨੂੰ, ਅਪੀਲ ਕਰ ਸਕਦੇ ਵੀ ਇਹਨਾਂ ਦੀ ਜਿਹੜੀ ਸਮੱਤ ਆ ਬਖਸ਼ੋ ਇਹਨਾਂ ਨੂੰ ਥੋੜ੍ਹਾ ਵੀ ਇਦੋਂ ਵੀ ਨਰੋਈ ਲੜਾਈ ਲੜੀਏ। ਹੋ ਸਕਦਾ ਆਪਾਂ ਨਵੀਂ ਦਿੱਲੀ ਚੋਂ ਵੀ 144 ਤੋੜ ਦਿੰਦੇ ਜੇ ਉਹ ਨਾਲ ਹੁੰਦੇ।
ਅੱਛਾ, ਜਿੱਡੀ ਵੱਡੀ ਮੰਗ ਆ ਪੂਰੇ ਦੇਸ਼ ਦੇ ਵਿੱਚ ਐਮਐਸਪੀ ਕਾਨੂੰਨ ਵਾਲੀ, ਇਹਦੇ ਲਈ ਲੱਗਦਾ ਨਹੀਂ ਕਿ ਹਜੇ ਪੰਜਾਬ ਤੇ ਹਰਿਆਣਾ ਉਸ ਲੜਾਈ ਦੇ ਵਿੱਚ ਨਿੱਕੇ ਆ, ਪੂਰੇ ਭਾਰਤ ਦੇ ਵਿੱਚ ਬਹੁਤ ਕੰਮ ਕਰਨ ਦੀ ਜ਼ਰੂਰਤ ਆ, ਬਹੁਤ ਵੱਡੇ ਲੈਵਲ ਦੇ ਉੱਤੇ ਲੋਕ?
ਥੋੜੀ ਇਹ ਗੱਲ ਠੀਕ ਆ, ਐਮਐਸਪੀ ਦੀ ਕਾਨੂੰਨੀ ਗਾਰੰਟੀ ਲੈਣੀ ਖਾਸੀ ਵੱਡੀ ਲੜਾਈ ਆ, ਖਾਸੀ ਵੱਡੀ ਤਾਕਤ ਦੀ ਲੋੜ ਹੈ। ਤੇ ਹਜੇ ਮੈਂ ਕਹੂੰਗਾ ਪੰਜਾਬ, ਹਰਿਆਣਾ ਜਾਂ ਯੂਪੀ ਦਾ ਕੁਛ ਹਿੱਸਾ ਜਾਗਿਆ, ਬਾਕੀ ਦੇ ਭਾਰਤ ਨੂੰ ਜਗਾਉਣਾ ਪੈਣਾ। ਆਹ ਇੱਕ ਜਗਾਉਣ ਦਾ ਸਾਡਾ ਮਤਲਬ ਤਰੱਦਦ ਆ, ਸਾਡਾ ਮਤਲਬ ਇੱਕ ਤਰੀਕਾ ਲੋਕਾਂ ਨੂੰ ਜਗਾਉਣ ਦਾ। ਇਹਦੇ ਤੇ ਕਾਮਯਾਬ ਹੋ ਕੇ ਮੈਨੂੰ ਲੱਗਦਾ ਭਾਰਤ ਦੇ ਲੋਕ ਜਾਗਣਗੇ ਤੇ ਉਧਰਲੇ ਪਾਸੇ ਨੂੰ ਲਹਿਰਾਂ ਵਧਣਗੀਆਂ।
ਪੰਜਾਬ ਵਾਲਿਆਂ ਨੇ ਵੀ ਵਾਹਵਾ ਵੈਸੇ ਕਰਿਆ ਸੀਗਾ ਵੀ ਅਸੀਂ ਇੱਕ ਦੋ ਵਾਰੀ ਤਾਂ ਉਹ ਢੌਂਗ ਜੇ ਵੀ ਕਰੇ ਆ ਵੀ ਮੂੰਗੀ ਤੇ ਐਮਐਸਪੀ ਦੇਵਾਂਗੇ, ਪਰ ਵੋਟਾਂ ਤੋਂ ਪਹਿਲਾਂ ਉਹ ਬਾਹਲੀਆਂ ਫਸਲਾਂ ਤੇ ਦੇਣ ਨੂੰ ਤਿਆਰ ਸੀਗੇ।
ਨਹੀਂ, ਉਹ ਪਖੰਡਬਾਜ਼ੀ ਹੈ। ਉਹ ਦੇਖੋ, ਕੋਈ ਵੀ ਰਾਜਗੱਦੀ ਤੇ ਆ ਕੇ ਬਹਿ ਜੇ, ਉਹ ਝੂਠੇ ਲਾਰੇ ਲਾ ਕੇ ਬਹਿਣਾ ਹੁੰਦਾ। ਇਸ ਗੱਲ ਦਾ ਸਾਨੂੰ ਵਿਸ਼ਵਾਸ ਹੈ, ਲੋਕ ਜੇ ਆਪਦੇ ਸੰਘਰਸ਼ਾਂ ਰਾਹੀਂ ਕੁਝ ਮਨਾ ਲੈਣਗੇ ਜਿਹੜੀ ਵੀ ਸਰਕਾਰ ਤੋਂ, ਉਹ ਲੈ ਲੈਣਗੇ, ਨਹੀਂ ਉਹਨਾਂ ਦੇ ਲਾਰਿਆਂ 'ਚ ਆ ਕੇ ਜਿੰਨੀਆਂ ਮਰਜ਼ੀ ਵੋਟਾਂ ਪਾ ਪਾ ਦੇਖ ਲੈਣ। ਇਹ ਇਕੱਠ ਲੋਹੇ ਦੀ ਲੱਠ ਬਿਨਾਂ ਸਰਨਾ ਨਹੀਂ। ਵੋਟਾਂ ਰਾਜ ਬਦਲ ਬਦਲ ਦੇਖ ਲਿਆ ਲੋਕਾਂ ਨੇ। ਇੱਕੋ ਹੀ ਰਾਹ ਸਵੱਲੜਾ ਸਾਡੇ ਵਾਸਤੇ, ਜਿਹੜੇ ਸਾਡੇ 10 ਗੁਰੂਆਂ ਨੇ ਲੜਾਈ ਸ਼ੁਰੂ ਕੀਤੀ ਸੀ, ਕਰਤਾਰ ਸਰਾਭਿਆਂ ਨੇ, ਬੱਬਰ ਅਕਾਲੀਆਂ ਨੇ, ਭਗਤ ਸਿੰਘ ਵਰਗਿਆਂ ਨੇ, ਊਧਮ ਸਿੰਘ ਵਰਗਿਆਂ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਹੈ। ਊਧਮ ਸਿੰਘ ਨੇ ਪਿਛਲੀ 13 ਤਰੀਕ ਨੂੰ, ਕੱਲ੍ਹ ਨੂੰ ਅੰਗਰੇਜ਼ ਦੇ ਗੋਲੀ ਕਿਉਂ ਮਾਰੀ ਸੀ? ਉਹ ਸਾਰਾ ਕੁਝ ਇਕੱਠਾ ਕਰਕੇ ਉਹਦਾ ਇੱਕੋ ਹੀ ਬਣਦਾ। ਮੈਂ ਉਹਨਾਂ ਨੂੰ ਵਿਸ਼ਵਾਸ ਦਵਾ ਸਕਦਾ ਸ਼ਹੀਦਾਂ ਦੀ, ਸਾਨੂੰ ਅਮਰ ਸ਼ਹੀਦੋ ਸਹੁੰ ਤੁਹਾਡੀ, ਅਸੀਂ ਥੱਕਦੇ ਨਹੀਂ, ਅਸੀਂ ਰੁਕਦੇ ਨਹੀਂ, ਅਸੀਂ ਲੜਦੇ ਰਹਿਣਾ ਹੱਕਾਂ ਲਈ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ। ਭਾਈ ਲਾਲੋਆਂ ਦੀ ਲੜਾਈ ਮਲਕ ਭਾਗੋਆਂ ਦੇ ਖਿਲਾਫ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ। ਲੋਕ ਸਾਡੀ ਬੁੱਕਲ ਦੇ ਵਿੱਚ ਹੀ, ਅਸੀਂ ਲੋਕਾਂ ਦੀ ਬੁੱਕਲ ਦੇ ਵਿੱਚ ਆ। ਬਸ ਥੋੜਾ ਜਿਹਾ ਨਾ ਢੰਗ ਦਾ ਫਰਕ ਹੁੰਦਾ ਵੀ ਕਿਹੜੇ ਢੰਗ ਨਾਲ ਲੋਕਾਂ ਨੂੰ ਲੜਾਉਣਾ। ਅਸੀਂ ਇਹ ਹਮੇਸ਼ਾ ਹੀ ਕਹਿੰਦੇ ਆ ਵੀ ਜਿਹੜਾ ਤਿੰਨ ਕਾਨੂੰਨਾਂ ਨੂੰ ਵਾਪਸ ਕਰਨ ਵਾਲਾ ਘੋਲ ਸੀ, ਉਹ ਵੀ ਸ਼ਾਂਤਮਈ ਰਹਿ ਕੇ ਲੜਿਆ। ਸਾਡੀ ਸਟਰਗਲ ਜਥੇਬੰਦੀ ਦਾ ਉਦੋਂ ਸੰਯੁਕਤ ਮੋਰਚੇ ਦੇ ਵਿੱਚ ਵੀ ਚੱਲਦੀ ਰਹੀ। ਅੱਜ ਵੀ ਸਾਡੀ ਸੀਗੀ ਵੀ ਸ਼ਾਂਤਮਈ ਸੰਘਰਸ਼ ਲੜੇ ਜਾ ਸਕਦੇ ਆ, ਜਿੱਤੇ ਜਾ ਸਕਦੇ ਆ। ਅਸੀਂ ਸ਼ਾਂਤਮਈ ਰਹਿ ਕੇ ਜਦੋਜਹਿਦ ਕਰਕੇ ਆਪਦੇ ਜਮਹੂਰੀ ਹੱਕ ਆ ਜਿਹੜੇ, ਉਹਨਾਂ ਨੂੰ ਬਹਾਲ ਕਰਾਉਣ ਦਾ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ ਅੱਜ ਦਿੱਲੀ ਦੀ ਤਖਤ ਦੇ ਹਿੱਕ ਤੇ ਪੈਰ ਧਰ ਕੇ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਰੈਲੀ ਕਰ ਰਹੇ ਹਾਂ। ਇਹ ਸਾਡਾ ਜਮਹੂਰੀ ਹੱਕ ਸੀ, ਅਸੀਂ ਬਹਾਲ ਕਰਾਇਆ।
ਜਿੱਥੇ ਜਿੱਥੇ ਵੀ ਪਹਿਲਾਂ ਜੋ ਧਰਨਾ ਮੁਜ਼ਾਹਰਾ ਹੋ ਸਕਦਾ ਸੀ, ਉਹ ਥਾਵਾਂ ਨੂੰ ਨਾ ਘਟਾਇਆ ਜਾ ਰਿਹਾ ਦਿਨੋਂ ਦਿਨ, ਵੀ ਹੁਣ ਇੱਥੇ ਨਹੀਂ ਹੋਇਆ, ਚਾਹੇ ਕਿਤੇ 144 ਦੀ ਦਲੀਲ ਦਿੱਤੀ ਜਾਂਦੀ ਹੈ, ਕੁਝ ਹੋਰ ਦਿੱਤੀ ਜਾਂਦੀ ਹੈ, ਪਰ ਜੇ ਇੰਨਾ ਇਕੱਠ ਆਊਗਾ, ਇਹਨੂੰ ਤਾਂ ਕਿਸੇ ਸਰਕਾਰ ਕਿਵੇਂ ਰੋਕ ਲੂਗੀ?
ਦੇਖੋ, 144 ਇਹਨਾਂ ਕੋਲੇ ਬਹੁਤ ਵਧੀਆ ਹਥਿਆਰ ਆ, ਹੁਣ ਵੀ ਹੈਗਾ। ਕੱਲ੍ਹ ਦੇ ਦੋ ਵਾਰੀ ਤਾਂ ਸਾਨੂੰ ਅਰੈਸਟ ਕਰ ਲਿਆ, ਨਵੀਂ ਦਿੱਲੀ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ, ਕਹਿੰਦੇ 144 ਲੱਗੀ ਆ। ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਨਹੀਂ ਜਾਣ ਦਿੱਤਾ, ਪੁਰਾਣੀ ਦਿੱਲੀ 'ਚ ਹੀ ਰੱਖਿਆ ਹੋਇਆ। ਸਾਡੀਆਂ ਬਹੁਤ ਜਿਹੜੀਆਂ ਮਤਲਬ ਟੀਮਾਂ ਜਿਹੜੀਆਂ ਪਿੰਡਾਂ ਤੋਂ ਆ ਰਹੀਆਂ ਸੀ, ਰੇਲ ਗੱਡੀਆਂ ਤੋਂ ਉਤਰੀਆਂ, ਬਹੁਤੀਆਂ ਨੂੰ ਅਰੈਸਟ ਕਰਕੇ ਪੁਰਾਣੀ ਦਿੱਲੀ 'ਚ ਘੱਲਦੇ ਰਹੇ ਆ। ਪਰ ਅਸੀਂ ਕੁਛ ਤਾਂ ਜਿੱਤਿਆ ਨਾ, ਜਿਹੜੀ 144 ਸਾਰੀ ਦਿੱਲੀ 'ਚ ਸੀ, ਉਹ ਪੁਰਾਣੀ ਦਿੱਲੀ 'ਚੋਂ ਹਟਾ ਕੇ ਅੱਜ ਅਸੀਂ ਰੈਲੀ ਕਰਨੀ ਤਾਂ ਕਾਮਯਾਬ ਹੋ ਗਏ ਨਾ। ਇਦਾਂ ਹੀ ਮਤਲਬ ਜਿਹੜੇ ਲੋਕਾਂ ਦੇ ਜਦੋਂ ਹੌਸਲੇ ਵਧਣਗੇ, ਅੱਜ ਵੀ ਹਜੇ ਦਹਿਸ਼ਤ ਸੀ ਪੰਜਾਬ ਦੇ ਵਿੱਚ, ਜਿੱਡਾ ਵੱਡਾ ਇਕੱਠ ਹੋਣਾ ਚਾਹੀਦਾ ਸੀ, ਮੈਂ ਕਹਿੰਦਾ ਉਦੋਂ ਅਜੇ ਘਟੂਗਾ।
ਨਹੀਂ, ਸਾਡਾ ਤਿਆਰੀ ਇਦੋਂ ਵੱਧ ਸੀ, ਦਹਿਸ਼ਤ ਸੀ ਲੋਕਾਂ ਦੇ ਵਿੱਚ। ਉਹ ਦਹਿਸ਼ਤ ਨੂੰ ਚਲੋ ਤੋੜ ਕੇ ਜਿੰਨੇ ਵੀ ਲੋਕ ਵੱਧ ਤੋਂ ਵੱਧ ਆਏ, ਉਹਨਾਂ ਨੂੰ ਸਲੂਟ ਆ, ਸਲਾਮ ਆ। ਪਰ ਹਕੂਮਤਾਂ ਦਾ ਇਹ ਭਰਮ ਜ਼ਰੂਰ ਤੋੜਤਾ ਵੀ ਜਿਹੜੇ ਮਤਲਬ ਲੋਕਾਂ ਦੇ ਕਾਫਲੇ ਹੁੰਦੇ ਆ, ਜਦੋਂ ਸਹੀ ਰਾਹ ਤੇ ਲੜਦੇ ਆ ਤਾਂ ਸਰਕਾਰਾਂ ਨੂੰ ਭਾਜੜਾਂ ਪਾ ਦਿੰਦੇ ਆ।
ਅੱਜ ਵਾਲੀ ਮਹਾਪੰਚਾਇਤ ਦਾ ਮਕਸਦ ਕੀ ਰਹਿਣ ਵਾਲਾ ਮੁੱਖ ਤੌਰ ਤੇ?
ਅੱਜ ਮੁੱਖ ਤਾਂ ਦੇਖੋ ਜਿਹੜੀਆਂ ਉਹ ਮੰਗਾਂ ਨੇ ਸੰਯੁਕਤ ਮੋਰਚੇ ਦੀਆਂ ਪਿਛਲੀਆਂ ਰਹਿੰਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਉਭਾਰਨ ਦਾ ਮੁੱਦਾ, ਉਹ ਮੈਨੂੰ ਲੱਗਦਾ ਸਾਰੀਆਂ ਚੋਂ ਮੁੱਖ ਇਹ ਆ ਵੀ ਜਮਹੂਰੀ ਹੱਕ ਬਹਾਲ ਕਰਾਉਣੇ ਆ ਜਿਹੜਾ, ਤੇ ਲੋਕਾਂ ਨੂੰ ਦੱਸਣਾ ਜੇ ਆਪਾਂ ਇਕੱਠੇ ਆ ਤਾਂ ਜਮਹੂਰੀ ਹੱਕ ਬਹਾਲ ਕਰ ਸਕਦੇ ਆ ਆਪਾਂ। ਤਾਂ ਅੱਜ ਵੀ ਵਿੰਗੇ ਤੜਿੰਗੇ ਰਾਹਾਂ ਰਾਹੀਂ ਲੋਕ ਕੱਚਿਆਂ ਰਾਹਾਂ ਰਾਹੀਂ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚੇ ਆ, ਚਾਹੇ ਇਹਨਾਂ ਨੇ ਵੱਡੀਆਂ ਸੜਕਾਂ ਬੰਦ ਕਰੀਆਂ ਹੋਈਆਂ।
ਜਦੋਂ ਹਰ ਇੱਕ ਨੂੰ ਪਤਾ ਵੀ ਇਕੱਠੇ ਹੋਏ ਬਿਨਾਂ ਨਾ ਤਾਂ ਗੁਜ਼ਾਰਾ ਹੈ ਤੇ ਹੱਲ ਇੱਕ ਹੀ ਆ, ਫੇਰ ਵੀ ਕਿਤੇ ਨਾ ਕਿਤੇ ਵੱਖਰੀ ਸੁਰ ਕਿਉਂ?
ਦੇਖੋ, ਇਹ ਤਾਂ ਹੁਣ ਤੁਸੀਂ ਦੇਖਦੇ ਹੋ ਵੀ ਜਿਹੜੇ ਇਕੱਠੇ ਹੋਣ ਵਾਲੇ ਹੋ ਕੇ ਆਏ ਆ, ਉਹ ਕਿੱਡੀ ਵੱਡੀ ਗਿਣਤੀ ਆ ਭਾਰਤ ਪੱਧਰ ਦੀ ਆ। ਜੇ ਕੋਈ ਛੋਟਾ ਵਿਚਾਰ ਇਸ ਗੱਲ ਦੀ ਪਾਲਣਾ ਕਰਦਾ, ਮੈਨੂੰ ਲੱਗਦਾ ਉਹਨਾਂ ਨੂੰ ਰੀਥਿੰਕ ਕਰਨਾ ਚਾਹੀਦਾ। ਅਪੀਲ ਹੀ ਆਪਣੀ, ਅਸੀਂ ਤਾਂ 6 ਮੈਂਬਰੀ ਕਮੇਟੀ ਵੀ ਬਣਾਈ ਆ, ਅਪੀਲ ਹੀ ਕਰ ਸਕਦੇ ਆ ਉਹਨਾਂ ਲੋਕਾਂ ਨੂੰ, ਅਪੀਲ ਕਰ ਸਕਦੇ ਵੀ ਇਹਨਾਂ ਦੀ ਜਿਹੜੀ ਸਮੱਤ ਆ ਬਖਸ਼ੋ ਇਹਨਾਂ ਨੂੰ ਥੋੜ੍ਹਾ ਜਿਹਾ, ਵੀ ਇਦੋਂ ਵੀ ਨਰੋਈ ਲੜਾਈ ਲੜੀਏ। ਹੋ ਸਕਦਾ ਆਪਾਂ ਨਵੀਂ ਦਿੱਲੀ ਚੋਂ ਵੀ 144 ਤੋੜ ਦਿੰਦੇ ਜੇ ਉਹ ਨਾਲ ਹੁੰਦੇ।
ਅੱਛਾ, ਜਿੱਡੀ ਵੱਡੀ ਮੰਗ ਆ ਪੂਰੇ ਦੇਸ਼ ਦੇ ਵਿੱਚ MSP ਕਾਨੂੰਨ ਵਾਲੀ, ਇਹਦੇ ਲਈ ਲੱਗਦਾ ਨਹੀਂ ਕਿ ਹਜੇ ਪੰਜਾਬ ਤੇ ਹਰਿਆਣਾ ਉਸ ਲੜਾਈ ਦੇ ਵਿੱਚ ਨਿੱਕੇ ਆ, ਪੂਰੇ ਭਾਰਤ ਦੇ ਵਿੱਚ ਬਹੁਤ ਕੰਮ ਕਰਨ ਦੀ ਜ਼ਰੂਰਤ ਆ, ਬਹੁਤ ਵੱਡੇ ਲੈਵਲ ਦੇ ਉੱਤੇ ਲੋਕ?
ਥੋੜੀ ਇਹ ਗੱਲ ਠੀਕ ਆ, MSP ਦੀ ਕਾਨੂੰਨੀ ਗਾਰੰਟੀ ਲੈਣੀ ਖਾਸੀ ਵੱਡੀ ਲੜਾਈ ਆ, ਖਾਸੀ ਵੱਡੀ ਤਾਕਤ ਦੀ ਲੋੜ ਹੈ। ਤੇ ਹਜੇ ਮੈਂ ਕਹੂੰਗਾ ਪੰਜਾਬ, ਹਰਿਆਣਾ ਜਾਂ ਯੂਪੀ ਦਾ ਕੁਛ ਹਿੱਸਾ ਜਾਗਿਆ, ਬਾਕੀ ਦੇ ਭਾਰਤ ਨੂੰ ਜਗਾਉਣਾ ਪੈਣਾ ਆ। ਇੱਕ ਜਗਾਉਣ ਦਾ ਸਾਡਾ ਮਤਲਬ ਤਰੱਦਦ ਆ, ਸਾਡਾ ਮਤਲਬ ਇੱਕ ਤਰੀਕਾ ਲੋਕਾਂ ਨੂੰ ਜਗਾਉਣ ਦਾ। ਇਹਦੇ ਤੇ ਕਾਮਯਾਬ ਹੋ ਕੇ ਮੈਨੂੰ ਲੱਗਦਾ ਭਾਰਤ ਦੇ ਲੋਕ ਜਾਗਣਗੇ ਤੇ ਉਧਰਲੇ ਪਾਸੇ ਨੂੰ ਲਹਿਰਾਂ ਵਧਣਗੀਆਂ।
ਪੰਜਾਬ ਵਾਲਿਆਂ ਨੇ ਵੀ ਵਾਹਵਾ ਵੈਸੇ ਕਰਿਆ ਸੀਗਾ ਵੀ ਅਸੀਂ ਇੱਕ ਦੋ ਵਾਰੀ ਤਾਂ ਉਹ ਢੋਂਗ ਜੇ ਵੀ ਕਰੇ ਆ ਵੀ ਮੂੰਗੀ ਤੇ MSP ਦੇਵਾਂਗੇ, ਪਰ ਵੋਟਾਂ ਤੋਂ ਪਹਿਲਾਂ ਉਹ ਬਾਹਲੀਆਂ ਫਸਲਾਂ ਤੇ ਦੇਣ ਨੂੰ ਤਿਆਰ ਸੀਗੇ।
ਨਹੀਂ, ਉਹ ਪਖੰਡਬਾਜ਼ੀ ਹੈ। ਉਹ ਦੇਖੋ, ਕੋਈ ਵੀ ਰਾਜਗੱਦੀ ਤੇ ਆ ਕੇ ਬਹਿ ਜੇ, ਉਹ ਝੂਠੇ ਲਾਰੇ ਲਾ ਕੇ ਬਹਿਣਾ ਹੁੰਦਾ। ਇਸ ਗੱਲ ਦਾ ਸਾਨੂੰ ਵਿਸ਼ਵਾਸ ਹੈ, ਲੋਕ ਜੇ ਆਪਦੇ ਸੰਘਰਸ਼ਾਂ ਰਾਹੀਂ ਕੁਝ ਮਨਾ ਲੈਣਗੇ ਜਿਹੜੀ ਵੀ ਸਰਕਾਰ ਤੋਂ, ਉਹ ਲੈ ਲੈਣਗੇ, ਨਹੀਂ ਉਹਨਾਂ ਦੇ ਲਾਰਿਆਂ 'ਚ ਆ ਕੇ ਜਿੰਨੀਆਂ ਮਰਜ਼ੀ ਵੋਟਾਂ ਪਾ ਪਾ ਦੇਖ ਲੈਣ। ਇਹ ਇਕੱਠ ਲੋਹੇ ਦੀ ਲੱਠ ਬਿਨਾਂ ਸਰਨਾ ਨਹੀਂ। ਵੋਟਾਂ ਰਾਜ ਬਦਲ ਬਦਲ ਦੇਖ ਲਿਆ ਲੋਕਾਂ ਨੇ। ਇੱਕੋ ਹੀ ਰਾਹ ਸਵੱਲੜਾ ਸਾਡੇ ਵਾਸਤੇ, ਜਿਹੜੇ ਸਾਡੇ 10 ਗੁਰੂਆਂ ਨੇ ਲੜਾਈ ਸ਼ੁਰੂ ਕੀਤੀ ਸੀ, ਕਰਤਾਰ ਸਰਾਭਿਆਂ ਨੇ, ਬੱਬਰ ਅਕਾਲੀਆਂ ਨੇ, ਭਗਤ ਸਿੰਘ ਵਰਗਿਆਂ ਨੇ, ਊਧਮ ਸਿੰਘ ਵਰਗਿਆਂ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਹੈ। ਊਧਮ ਸਿੰਘ ਨੇ ਪਿਛਲੀ 13 ਤਰੀਕ ਨੂੰ, ਕੱਲ੍ਹ ਨੂੰ ਅੰਗਰੇਜ਼ ਦੇ ਗੋਲੀ ਕਿਉਂ ਮਾਰੀ ਸੀ? ਉਹ ਸਾਰਾ ਕੁਝ ਇਕੱਠਾ ਕਰਕੇ ਉਹਦਾ ਇੱਕੋ ਹੀ ਬਣਦਾ। ਮੈਂ ਉਹਨਾਂ ਨੂੰ ਵਿਸ਼ਵਾਸ ਦਵਾ ਸਕਦਾ ਸ਼ਹੀਦਾਂ ਦੀ, ਸਾਨੂੰ ਅਮਰ ਸ਼ਹੀਦੋ ਸਹੁੰ ਤੁਹਾਡੀ, ਅਸੀਂ ਥੱਕਦੇ ਨਹੀਂ, ਅਸੀਂ ਰੁਕਦੇ ਨਹੀਂ, ਅਸੀਂ ਲੜਦੇ ਰਹਿਣਾ ਹੱਕਾਂ ਲਈ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ। ਭਾਈ ਲਾਲੋਆਂ ਦੀ ਲੜਾਈ ਮਲਕ ਭਾਗੋਆਂ ਦੇ ਖਿਲਾਫ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ